ਪੰਜਾਬੀਓ, ਬੇਨਤੀ ਹੈ, ਬੇਨਤੀ ਕਰ ਲਓ ਮਨਜ਼ੂਰ ਕਿ ਚਲੋ ਨਿੰਮਾਂ ਨੂੰ ਤਾਂ ਅਟੈਕ ਹੋ ਗਿਆ, ਅਧਰੰਗ ਹੋ ਗਿਆ, ਨਿੰਮ ਨਹੀਂ ਬਚ ਸਕੇ, ਪਰ ਹੁਣ ਨਵੇਂ ਦਰਖਤ ਲਾ ਦਿਓ। ਬਹੁਤ ਮਚਾ ਲਏ ਅਸੀਂ ਨੇ, ਬਹੁਤ ਫੂਕ ਲਏ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜੇ ਕਹਿ ਦਈਏ ਸੰਗਰੂਰ ਜ਼ਿਲ੍ਹੇ ਦੇ ਸਭ ਤੋਂ ਵੱਡੇ ਨਗਰ ਛਾਜਲੀ ਦੇ ਵਿੱਚ ਖੜ੍ਹੇ ਆਂਗੇ। ਇੱਥੇ ਆਹ ਮੇਨ ਮੇਲੇ ਵਾਲਾ ਚੌਂਕ ਹੈ ਜਿਹੜਾ ਪੰਚਾਇਤ ਵਾਲਾ, ਪੰਚਾਇਤੀ ਘਰ ਵੀ ਬਣਿਆ ਹੋਇਆ ਪੁਰਾਣਾ। ਤੇ ਉਹ ਨਿੰਮ ਦੇਖੋ, ਸਭ ਤੋਂ ਪੁਰਾਣਾ ਨਿੰਮ ਦੇ ਪਿੰਡ ਦੀ ਜੇ ਕਹਿ ਦਈਏ ਸ਼ਾਨ। ਨਿੰਮ ਸੁੱਕ ਗਏ, ਆਪਾਂ ਨੂੰ ਪਤਾ ਸਾਰੇ ਪੰਜਾਬ 'ਚ ਬਿਲਕੁਲ ਸੁੱਕ ਗਏ। ਹੁਣ ਆਪਾਂ ਨੂੰ ਪਤਾ ਵੀ ਇਹ ਦੁਬਾਰੇ ਤਾਂ ਹਰੇ ਹੋਣ ਨਹੀਂ ਲੱਗੇ। ਹੁਣ ਇਹਨਾਂ ਨੂੰ ਪੱਟ ਕੇ ਨਵੇਂ ਤਾਂ ਲਾਉਣੇ ਪੈਣਗੇ, ਨਵੇਂ ਦਰਖਤ ਸਾਨੂੰ ਲਾਉਣੇ ਪੈਣਗੇ। ਜਿਵੇਂ ਮੋਰਿੰਗਾ ਲਾਓ, ਸੁਹਾਂਜਣਾ ਲਾਓ, ਵਧੀਆ ਦਰਖਤ ਲਾਓ, ਪਿੱਪਲ ਬੋਹੜ ਵੀ ਲਾ ਦਿਓ ਖੁੱਲ੍ਹੀਆਂ ਜਗ੍ਹਾ ਨੇ ਜਿੱਥੇ। ਪਰ ਇਹ ਜ਼ਰੂਰੀ ਨੇ ਕਿਉਂਕਿ ਪੰਜਾਬ ਮਾਰੂਥਲ ਬਣਦਾ ਜਾਂਦਾ ਹੈ। ਜੇ ਕਹਿ ਦਈਏ ਅਸੀਂ ਆਪੇ ਦੁਸ਼ਮਣ ਦੇ ਪੈਰ 'ਚ ਪੈਰ ਧਰਨ ਲੱਗ ਗਏ। ਬਹੁਤ ਜ਼ਿਆਦਾ ਗਰਮੀ ਵੱਧ ਗਈ, ਜਿਹਦੇ ਕਾਰਨ ਅਸੀਂ ਇਹ ਵਧਾਉਣ ਵਾਲੇ ਹਾਂ ਗਰਮੀ। ਪਰ ਪਹਿਲੀ ਬਰਸਾਤ ਹੋ ਗਈ, ਬੇਨਤੀ ਕਰਦੇ ਹਾਂ ਕਿ ਲਾ ਲਓ ਦਰਖਤ। ਆਹੀ ਬੇਨਤੀ ਹੱਥ ਜੋੜ ਕੇ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਦੱਸੋ ਕਮੈਂਟਾਂ 'ਚ ਵੀ ਦਰਖਤ ਜਿੱਥੇ ਫ੍ਰੀ ਮਿਲਦੇ ਨੇ, ਅਸੀਂ ਵੀ ਦੱਸਾਂਗੇ ਤੁਹਾਨੂੰ ਕਿੱਥੇ ਕਿੱਥੇ ਮਿਲਦੇ ਨੇ, ਫ੍ਰੀ ਲੈ ਆਓ। ਆਪੋ ਆਪਦੇ ਇਕੱਠੇ ਹੋ ਕੇ ਨੌਜਵਾਨ ਸਾਂਝੀਆਂ ਥਾਵਾਂ ਤੇ ਦਰਖਤ ਲਾਓ ਤੇ ਉਹਨਾਂ ਨੂੰ ਪਾਲਣਾ ਵੀ ਹੈ। ਲਾਇਓ ਤਾਂ ਜੇ ਉਹ 'ਚ ਪਾਣੀ ਪਾਵਾਂਗੇ, ਉਹ 'ਚ ਜੋ ਚੀਜ਼ ਦੀ ਲੋੜ ਹੈ ਉਹ ਪਾਵਾਂਗੇ ਤਾਂ ਲਾਇਓ, ਊਂ ਕੋਈ ਲਾਉਣ ਦਾ ਫਾਇਦਾ ਨਹੀਂ। ਬਹੁਤ ਪੁਰਾਣਾ, ਬਾਕੀ ਹੁਣ ਤਾਂ ਅੱਧਾ ਵੱਢਤਾ, ਚਲੋ ਛਾਂਗ ਤੇ ਇੱਕ ਡਾਹਣਾ ਰਹਿ ਗਿਆ ਤਾਰਾਂ ਕਰਕੇ। ਜੀ, ਕਿੰਨਾ ਕੁ ਪੁਰਾਣਾ ਨਿੰਮ ਇਹ?
ਇਹ ਤਾਂ 90 ਸਾਲ ਦਾ ਹੋਊ।
90 ਸਾਲ ਦਾ?
ਹਾਂ।
ਹਜੇ ਵੀ ਹਰਿਆ ਭਰਿਆ ਪਿਆ ਤੀ, ਹਨਾ?
ਐਨ ਪੂਰਾ।
ਕਿੰਨਾ ਕੁ ਪੁਰਾਣਾ ਸੀ ਨਿੰਮ ਇਹ?
ਇਹ ਤਾਂ 90 ਤੋਂ ਵੀ ਉੱਤੇ ਉੱਤੇ ਹੋ ਸਕਦਾ ਹੈ। ਸਾਨੂੰ ਤਾਂ ਪਤਾ ਹੀ ਨਹੀਂ, ਸਾਡਾ ਜਨਮ ਬਾਅਦ ਮੇਂ ਹੋਇਆ, 70 ਸਾਲ ਦੀ ਉਮਰ ਤਾਂ ਮੇਰੀ ਹੋ ਗਈ।
ਅੱਛਾ, ਉਦੋਂ ਵੀ ਇਹ ਅੱਛਾ, ਐਡੀ ਤੀ ਉਦੋਂ ਵੀ?
ਜਨਮ, ਉਦੋਂ ਵੀ ਮੈਂ ਤਾਂ ਇਹੀ ਦੇਖਦਾ ਇਹਨੂੰ। ਐਡੀ ਖੜਾ ਸੀ।
ਪਿੱਪਲ ਹੈ, ਇਹ ਨਗਰ ਬੰਨ੍ਹਣ ਤੋਂ ਪਹਿਲਾਂ ਦਾ ਹੈ ਜੀ।
ਅੱਛਾ।
ਆਹਾ।
ਠੀਕ ਹੈ।
ਇੱਕ ਤੇ ਸਰਦਾਪੁਰੀ ਸੀ, ਜਦੋਂ ਨਗਰ ਬੰਨ੍ਹਿਆ, ਇਹ ਪਿੱਪਲਾਂ ਦੀ ਉਮਰ ਹੈਗੀ 400 ਵਰਸ।
400 ਸਾਲ ਹੈ।
ਹਾਂ।
ਜਿਹੜਾ ਨਿੰਮ ਸੁੱਕਿਆ, ਇਹਦੀ ਕਿੰਨੀ ਹੈ?
ਇਹਦੀ ਹੋਊ 90 ਕੁ ਸਾਲ।
ਸਕਦੇ ਹੋ ਜੀ, ਪਰ ਨਿੰਮ ਹੈ ਲਵੇ ਜਿਹੜਾ ਇਹ ਸੁੱਕ ਗਿਆ।
ਇਹ ਸੁੱਕ
ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ ਕਿ ਐਤਕੀਂ ਦਰਖਤ ਆਪਾਂ ਨੇ ਵੱਧ ਤੋਂ ਵੱਧ ਪੰਜਾਬ 'ਚ ਲਾਉਣੇ ਨੇ। ਦਰਖਤਾਂ ਨਾਲੇ ਬਾਰਿਸ਼ ਹੋਊਗੀ, ਦਰਖਤਾਂ ਨਾਲੇ ਗਰਮੀ ਘਟੂਗੀ, ਜੇ ਦਰਖਤ ਹੋਣਗੇ। ਬਹੁਤ ਕੁਛ ਦਰਖਤਾਂ ਨਾਲੇ ਜੁੜਿਆ ਹੋਇਆ, ਸਾਹ ਵੀ ਸਾਨੂੰ ਦਰਖਤਾਂ ਕਰਕੇ ਹੀ ਆਉਣਗੇ। ਪਰ ਅਸੀਂ ਪਤਾ ਨਹੀਂ ਕੀ ਗੱਲ ਦਰਖਤਾਂ ਦੇ ਵੈਰੀ ਬਣੇ ਹੋਏ ਹਾਂ, ਅਸੀਂ ਚਾਹੁੰਦੇ ਹੀ ਨਹੀਂ ਦੇਖਣਾ। ਤੁਸੀਂ ਇੱਕ ਚੀਜ਼ ਕਦੇ ਵੀ ਦੇਖਿਓ, ਨਿਗਾਹ ਮਾਰਿਓ, ਜਿੰਨੀਆਂ ਕੋਠੀਆਂ ਬਾਹਰ ਪੈ ਰਹੀਆਂ ਨੇ ਤੁਹਾਨੂੰ ਉਹਨਾਂ ਦੇ ਲਵੇ ਕੋਈ ਦਰਖਤ ਕੀ ਪੱਤਾ ਵੀ ਨਜ਼ਰ ਨਹੀਂ ਆਊਗਾ। ਮੈਂ ਇਹ ਇੱਥੇ ਪਤਾ ਨਹੀਂ ਕਿੰਨੇ ਕੁ ਆ ਗਏ ਜੀ, ਕਰੋੜ ਦਰਖਤ ਲਾਤਾ, 5 ਕਰੋੜ ਲਾਤਾ, ਕੋਈ ਦਰਖਤ ਦੇਖਿਆ 5 ਕਰੋੜ ਲੱਗਿਆ ਹੋਇਆ? ਉਹਨੂੰ ਸਾਂਭੋ ਵੀ। ਬੇਨਤੀ ਕਰਦੇ ਹਾਂ, ਦਰਖਤ ਉਹੀ ਲਾਇਓ ਜਿਹੜਾ ਸਾਂਭ ਸਕੇ। ਆਹੀ ਬੇਨਤੀ ਹੈ, ਵੀਡੀਓ ਸ਼ੇਅਰ ਵੀ ਕਰ ਦਿਓ ਦੱਬ ਕੇ। ਤੁਸੀਂ ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸਾਡੇ ਤਾਂ ਪਿੰਡ ਦੇ ਵਿਚਾਲੇ ਦੋ ਵੱਡੇ ਨਿੰਮ ਅਲੀਸ਼ਾਨ, ਜਿਹਨੂੰ ਪਟਾ ਰਹੇ ਹਾਂਗੇ, ਹੁਣ ਸੁੱਕ ਗਏ, ਕੋਈ ਫਾਇਦਾ ਨਹੀਂ, ਹੁਣ ਇੱਥੇ ਨਵੇਂ ਲਾਵਾਂਗੇ। ਆਓ ਆਪਾਂ ਸਾਰੇ ਨਵੇਂ ਦਰਖਤ ਆਪੋ ਆਪਦੇ ਪਿੰਡਾਂ 'ਚ ਲਾਈਏ ਤੇ ਦੁਬਾਰੇ ਵਾਤਾਵਰਨ ਨੂੰ ਸ਼ੁੱਧ ਕਰੀਏ। ਨਿੰਮ ਤੇ ਨਿੰਮ ਵੱਧ ਤੋਂ ਵੱਧ ਤੇ ਮੋਰਿੰਗਾ, ਮੋਰਿੰਗਾ ਤੇ ਇੱਕ ਸੁਹਾਂਜਣਾ, ਮਾੜਾ ਮੋਟਾ ਫਰਕ ਰਹਿ ਸਕਦਾ ਹੈ। ਇਹ ਤਿੰਨ ਤਾਂ ਲਾਜ਼ਮੀ ਲਾਓ, ਨਿੰਮ, ਮੋਰਿੰਗਾ, ਸੁਹਾਂਜਣਾ ਤੇ ਅਮਰੂਦ। ਅਮਰੂਦ ਹਰੇਕ ਦੇ ਖੇਤ 'ਚ ਹੁੰਦਾ ਸੀ ਅੱਗੇ, ਅੱਜ ਹੈਗਾ ਕਿਸੇ ਦੇ ਖੇਤ 'ਚ ਅਮਰੂਦ, ਜਿਹੜਾ ਤੁਹਾਡੀਆਂ ਪੇਟ ਦੀਆਂ ਬਿਮਾਰੀਆਂ ਨੂੰ ਇੱਕ ਨਹੀਂ ਰਹਿਣ ਦਿੰਦਾ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇ ਕਹਿ ਦਈਏ ਪਿੰਡ ਦੀ ਸ਼ਾਨ, ਅੱਗੇ ਨਿੰਮ, ਬਰੋਟੇ, ਪਿੱਪਲ ਹੁੰਦੇ ਸੀ। ਇਹ ਨਿੰਮਾਂ ਤੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਅੱਜ ਤੋਂ 50 ਸਾਲ, 30 ਸਾਲ, ਲਗਭਗ ਸੈਂਕੜੇ ਸਾਲ ਪੁਰਾਣੇ ਨਿੰਮ ਤੇ ਬੋਹੜ ਦੇਖ ਸਕਦੇ ਹੋ ਕਿਵੇਂ ਸੁੱਕ ਗਏ ਮਿੰਟਾਂ 'ਚ। ਜੇ ਕਹਿ ਦਈਏ ਜਿਵੇਂ ਰਾਤੋਂ ਰਾਤ ਅਟੈਕ ਹੋ ਜਾਂਦਾ ਬੰਦੇ ਨੂੰ ਅਧਰੰਗ ਦਾ, ਐਂ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇ ਕਹਿ ਦਈਏ ਪਿੰਡ ਦੀ ਸ਼ਾਨ, ਅੱਗੇ ਨਿੰਮ, ਬਰੋਟੇ, ਪਿੱਪਲ ਹੁੰਦੇ ਸੀ। ਇਹ ਨਿੰਮਾਂ ਤੇ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਅੱਜ ਤੋਂ 50 ਸਾਲ, 30 ਸਾਲ, ਲਗਭਗ ਸੈਂਕੜੇ ਸਾਲ ਪੁਰਾਣੇ ਨਿੰਮ ਤੇ ਬੋਹੜ ਦੇਖ ਸਕਦੇ ਹੋ ਕਿਵੇਂ ਸੁੱਕ ਗਏ ਮਿੰਟਾਂ 'ਚ। ਜੇ ਕਹਿ ਦਈਏ ਜਿਵੇਂ ਰਾਤੋਂ ਰਾਤ ਅਟੈਕ ਹੋ ਜਾਂਦਾ ਬੰਦੇ ਨੂੰ ਅਧਰੰਗ ਦਾ, ਐਂ ਅਟੈਕ ਹੋ ਗਿਆ। ਹੁਣ ਅਸੀਂ ਪੱਟਣ ਲਈ ਮਜਬੂਰ ਹਾਂ ਕਿਉਂਕਿ ਸੁੱਕ ਗਏ ਬਿਲਕੁਲ, ਜਿਵੇਂ ਕਹਿੰਦੇ ਨੇ ਅੱਧ ਸੁੱਕ ਹੋ ਗਿਆ, ਖਰੜ ਹੋ ਗਿਆ। ਉਹ ਕਿ ਪਤਾ ਨਹੀਂ ਸਦੀਆਂ ਤੱਕ ਕਿੰਨੀ ਕੁ ਦੁਨੀਆ ਆ ਕੇ ਇੱਥੇ ਬਾਗੀ, ਇਹਨਾਂ ਦੀ ਛਾਂ ਦਾ ਆਨੰਦ ਮਾਣ ਗਈ, ਪਰ ਆਹ ਸੁੱਕ ਗਏ, ਦੇਖ ਸਕਦੇ ਹੋ ਨਿੰਮ। ਹੁਣ ਹਾਰ ਕੇ ਬਾੜ ਵਾਲਿਆਂ ਨੂੰ, ਭਰਾਵਾਂ ਨੂੰ ਕਿਹਾ ਵੀ ਭਾਈ ਤੁਸੀਂ ਪੱਟ ਕੇ ਲੈ ਜਾਓ, ਇਹਨਾਂ 'ਚ ਜਾਨ ਵੀ ਨਹੀਂ ਹੈਗੀ ਹੁਣ, ਜਾਨ ਤਾਂ ਹੈ ਨਹੀਂ ਬਿਲਕੁਲ, ਜਿਵੇਂ ਖੜ ਸੁੱਕ ਹੋ ਜਾਂਦਾ ਹੈ, ਆਪਾਂ ਹੌਲੀ ਚੀਜ਼ ਹੋ ਜਾਂਦੀ ਹੈ, ਉਹ ਹੋ ਗਈ। ਤੇ ਆਹ ਦੇਖੋ, ਇੱਥੇ ਹੁਣ ਬੇਨਤੀ ਪੰਜਾਬ ਵਾਸੀਆਂ ਨੂੰ ਕਰਦੇ ਹਾਂ ਵੀ ਜਿੱਥੇ ਜਿੱਥੇ ਨਿੰਮ ਸੁੱਕੇ ਨੇ ਉੱਥੇ ਦਰਖਤ ਜ਼ਰੂਰ ਲਾਇਓ ਯਾਰ। ਪਰ ਜਿਹੜਾ ਨਿੰਮ ਹੈ, ਨਿੰਮ ਪੱਟਣ ਨੂੰ ਮਜਬੂਰ ਹੋਏ ਨੇ। ਆ ਦੇਖੋ, ਇਹਨੂੰ ਵੀ ਪੱਟਿਆ ਜਾਊਗਾ ਕਿਉਂਕਿ ਇਹ ਵੀ ਸੁੱਕ ਗਿਆ। ਪਿੱਪਲ ਨਾਲ ਹਰਾ ਖੜਾ ਹੈ, ਪਰ ਨਿੰਮ ਤੇ ਜਿਹੜਾ ਨਾਲ ਸੁੱਕ ਗਿਆ। ਬਿਮਾਰੀਆਂ ਤੋਂ ਵੀ ਬਚਾਉਂਦਾ ਸੀ ਸਾਨੂੰ। ਨਿੰਮ ਦੀ ਦਾਤਣ ਕਹਿੰਦੇ ਨੇ, ਜਿਵੇਂ ਵੀ ਕੋਈ ਬਿਮਾਰੀ ਨਹੀਂ ਲੱਗਦੀ, ਅੱਖਾਂ ਦੀ ਰੋਸ਼ਨੀ ਵੀ ਠੀਕ ਹੁੰਦੀ ਹੈ ਜੇ ਕਦੇ ਕਦੇ ਕਰੀ ਜਾਵੇ। ਪਰ ਅੱਜ ਜਦੋਂ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ ਵੀਡੀਓ ਸ਼ੇਅਰ ਵੀ ਕਰ ਦਿਓ। ਤੇ ਆਪਾਂ ਨੇ ਨਿੰਮ ਦਰਖਤ ਲਾਉਣੇ ਵੀ ਨੇ ਜੇ ਪੰਜਾਬ ਨੂੰ ਬਚਾਉਣਾ ਹੈ। ਲੱਖੇ ਸਿਧਾਣੇ ਹੋਰੀਂ, ਹੋਰ ਸਮਾਜ ਸੇਵੀ ਬਹੁਤ ਵਿਲਕਦੇ ਨੇ, ਬਹੁਤ ਪਿੱਟਦੇ ਨੇ, ਉਹ ਨਾ ਪੰਜਾਬੀਓ, ਨਾ ਸਾੜੋ ਦਰਖਤ, ਨਾ ਫੂਕੋ ਦਰਖਤ। ਆਪਾਂ ਸਾਉਣ ਦੇ ਵਿੱਚ ਦਰਖਤ ਵੱਡੀ ਪੱਧਰ ਤੇ ਲਾਉਣੇ ਨੇ। ਸਾਰੇ ਪੰਜਾਬ ਦੇ ਵਿੱਚ ਆਪਾਂ ਨੇ ਜੇ ਕਹਿ ਦਈਏ ਵੱਡੀ ਪੱਧਰ ਤੇ ਦਰਖਤ ਲਾਉਣੇ ਨੇ, ਹਜ਼ਾਰਾਂ ਦਰਖਤ ਆਪਾਂ ਨੇ, ਲੱਖਾਂ ਦਰਖਤ ਲਾਉਣਾ ਵੀ ਹੈ ਤੇ ਸਾਂਭਣਾ ਵੀ ਹੈ ਪੰਜਾਬ 'ਚ। ਇਹ ਬੇਨਤੀ ਕਰਦੇ ਹਾਂ ਕਿਉਂਕਿ ਪੰਜਾਬ ਤਾਂ ਹੀ ਬਚੂਗਾ, ਜੇ ਦਰਖਤ ਹੀ ਨਹੀਂ ਹੋਊ ਆਕਸੀਜਨ ਕਿੱਥੋਂ ਮਿਲੂ? ਮੀਂਹ ਨਹੀਂ ਪੈਂਦਾ, ਮੀਂਹ ਵੀ ਕਾਰਨ ਇਹੀ ਹੈ ਕਿਉਂਕਿ ਦਰਖਤ ਪੰਜਾਬ 'ਚ ਘਟ ਗਏ। ਉਹ ਸੁੱਕ ਗਿਆ ਪਿੰਡ ਦੇ ਵਿਚਾਲੋਂ ਕਿੱਡਾ, ਦੇਖ ਸਕਦੇ ਹੋ ਕਿੱਡਾ ਆਲੀਸ਼ਾਨ ਨਿੰਮ, ਉਹ ਸੁੱਕ ਗਿਆ ਪਿੰਡ ਦੀ ਸ਼ਾਨ ਵਿਚਾਲੇ, ਤੇ ਇੱਕ ਆਹ ਸੁੱਕ ਗਿਆ। ਆਹ ਦੇਖੋ, ਦੋ ਨਿੰਮ ਸੁੱਕ ਗਏ। ਇਸ ਕਰਕੇ ਦਰਖਤ ਲਾਓ, ਹਰੇ ਬਾਣੀ ਬਿਮਾਰੀਆਂ ਤੋਂ, ਰੋਗਾਂ ਤੋਂ ਬਚਾਉਂਦਾ ਸਾਨੂੰ। ਪਰ ਅਸੀਂ ਸੁਧਰਾਂਗੇ, ਪਤਾ ਨਹੀਂ ਕਦੋਂ ਸੁਧਰਾਂਗੇ ਕਦੋਂ ਨਾ, ਕੋਈ ਲੱਗਦਾ ਨਹੀਂ। ਅਸੀਂ ਹਰ ਪੱਖੋਂ ਪੰਜਾਬ ਨੂੰ ਅੱਜ ਡੋਬਣ ਤੇ ਲੱਗੇ ਹੋਏ ਹਾਂ। ਚੰਗਾ ਲੱਗੇ ਵੀਡੀਓ ਸ਼ੇਅਰ ਕਰਿਓ, ਕਮੈਂਟ ਵੀ ਕਰਿਓ। ਆਹ ਦੇਖੋ ਹਾਲਾਤ।